ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਕੁਝ ਪਿਛਲੇ ਦਿਨਾਂ ਤੋਂ ਜੋ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਵਾ, ਜਿਹੜਾ ਬਹੁਤ ਬਰਬਾਦੀ ਕੀਤੀ ਆ, ਜੋ ਕਿ ਕੰਮਕਾਰ ਸਾਰਾ ਬੰਦ ਸੀ। ਉਹਦੇ ਸੰਬੰਧ ਵਿੱਚ ਸਾਡੇ ਕੋਲ ਬਾਬਾ ਜੀ ਆਏ ਨੇ ਸੇਵਾ ਲੈ ਕੇ। ਕਿਹੜੇ ਪਿੰਡ ਤੋਂ ਆਏ ਬਾਬਾ ਜੀ? ਕੋਟ ਖਾਲਸਾ ਤੋਂ ਆਏ ਨੇ, ਅੰਮ੍ਰਿਤਸਰੋਂ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ। ਆਜੋ ਬਾਬਾ ਜੀ ਨਾਲ ਕਰੋ ਗੱਲ। ਬਾਬਾ ਜੀ, ਦੱਸੋ ਆਪਣਾ ਐਡਰੈਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਉਹ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੋਂ ਤੱਕ ਵੀ ਸੰਗਤਾਂ ਇਸ ਵੇਲੇ ਸੁਣ ਰਹੀਆਂ, ਸਾਰਿਆਂ ਨੂੰ ਭਾਈ ਬੇਨਤੀ ਹੈ ਕਿ ਜੋ ਕੁਦਰਤ ਦੀ ਕਰੋਪੀ ਹੋਈ ਹੈ, ਅਸੀਂ ਇਸ ਵੇਲੇ ਪਿੰਡ ਕੋਟ ਖਾਲਸਾ, ਆਜ਼ਾਦ ਨਗਰ, ਹਰਗੋਬਿੰਦ ਨਗਰ, ਉੱਥੋਂ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਜੋ ਵੀ ਤਿਲ ਫੁੱਲ ਭੇਟਾ ਮਜ਼ਦੂਰਾਂ ਅਤੇ ਭਾਈਆਂ ਦੇ ਕੋਲੋਂ ਹੋਈ, ਉਹ ਸਾਰੀ ਲੈ ਕੇ ਆਪਣੇ ਮਜ਼ਦੂਰ ਭਾਈਆਂ ਵਾਸਤੇ ਇੱਥੇ ਪਹੁੰਚੇ ਸਾਂ। ਸੋ ਪਿੰਡ ਵਾਲਿਆਂ ਨੇ ਬਹੁਤ ਸਾਡਾ ਸਵਾਗਤ ਕੀਤਾ, ਜੀ ਆਇਆਂ ਆਖਿਆ ਤੇ ਬੜੇ ਸਤਿਕਾਰ ਦੇ ਨਾਲ ਸਾਰੀ ਸੇਵਾ ਜਿਹੜੀ ਸੀ ਉਹ ਪ੍ਰਵਾਨ ਕੀਤੀ। ਅਸੀਂ ਗੁਰੂ ਮਹਾਰਾਜ ਅੱਗੇ ਇਹੀ ਬੇਨਤੀ ਕਰਦੇ ਹਾਂ ਭਾਈ, ਇਸੇ ਗਰੀਬਾਂ ਦੇ ਤੁਸੀਂ ਆਪ ਬਾਂਹ ਪਕੜਨ ਵਾਲੇ, ਜਗਤ ਚੱਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਸੋ ਇਸ ਵਾਸਤੇ ਇਹਨਾਂ ਸਾਰਿਆਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਉਹਨਾਂ ਸੰਗਤਾਂ ਦਾ ਵੀ ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਹ ਸਾਡੇ ਇੱਕ ਵਾਰੀ ਬੋਲਣ ਦੇ ਉੱਤੇ ਹੀ ਸਾਰੀ ਜਿਹੜੀ ਸੇਵਾ ਸੀ ਉਹ ਗੁਰਦੁਆਰਾ ਸਾਹਿਬ ਉੱਥੇ ਕੋਟ ਖਾਲਸਾ ਪਹੁੰਚਾਈ ਅਤੇ ਸੰਗਤਾਂ ਵੱਲੋਂ 3 ਦਿਨਾਂ ਤੋਂ ਇਹਦੀ ਪੈਕਿੰਗ ਕਰਕੇ ਬਹੁਤ ਮਿਹਨਤ ਮੁਸ਼ੱਕਤ ਕੀਤੀ ਅਤੇ ਸਾਡੇ ਭਾਈ ਸਾਹਿਬ ਜੋ ਟਰਾਲੀ ਵਾਲੇ ਨੇ, ਉਹਨਾਂ ਵੀ ਬੜੀ ਤਨ ਮਨ ਤੋਂ ਸੇਵਾ ਕਰਕੇ ਅਸੀਂ ਇਸ ਮੁੰਡਾ ਪਿੰਡ ਆਏ ਸਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨ ਤੇ ਦੇਸ਼ਾਂ ਵਿਦੇਸ਼ਾਂ ਦੇ ਜਿੰਨੀਆਂ ਵੀ ਸੰਗਤਾਂ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਆਪ ਆ ਕੇ ਇਹਨਾਂ ਗਰੀਬਾਂ ਦੇ ਘਰਾਂ ਦੇ ਵਿੱਚ ਆਪ ਆ ਕੇ ਸੇਵਾ ਦਿਓ, ਜੋ ਵੀ ਆਪਾਂ ਦੇ ਸਕਦੇ ਹਾਂ, ਕਿਉਂਕਿ ਰਾਸ਼ਨ ਦੇ ਸਕਦੇ ਹਾਂ, ਰਾਸ਼ਨ ਦਿਓ, ਜੇ ਮਾਇਆ ਦੇ ਸਕਦੇ ਮਾਇਆ ਦਿਓ। ਬੀਬੀਆਂ ਵੇਖਿਆ ਕਈ ਭਾਈ ਲੱਤ ਟੁੱਟੀ ਸੀ ਇੱਕ ਦੀ ਭਾਈ ਸਾਹਿਬ ਦੀ, ਕਈਆਂ ਦੀਆਂ ਲੱਤਾਂ ਖਰਾਬ ਹੋਈਆਂ, ਕਈਆਂ ਦੀਆਂ ਬਾਹਾਂ ਖਰਾਬ ਹੋਈਆਂ ਏ, ਕਈ ਵਿਧਵਾ ਏ, ਕੋਈ ਕੰਮ ਤੋਂ ਬੈਠੇ ਲੋਕ। ਸੋ ਇਸ ਵਾਸਤੇ ਬੜੀ ਇਸ ਵੇਲੇ ਪਰੇਸ਼ਾਨੀ ਹੈ। ਸਰਕਾਰਾਂ ਬਿਲਕੁਲ ਇਸ ਵੱਲ ਧਿਆਨ ਨਹੀਂ ਦੇ ਰਹੀਆਂ ਤੇ ਸੰਗਤਾਂ ਦਾ ਸਹਿਯੋਗ ਹੈ। ਤੇ ਅਸੀਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਾਲਿਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆ ਕੇ ਇਹਨਾਂ ਦੀ ਬਾਂਹ ਫੜੋ। ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।